ਗੱਲਬਾਤ ਕਰਦੇ ਹਾਂ। ਇੱਕ ਕੱਲ੍ਹ ਪਰਸੋਂ ਦੀ ਬੜੀ ਵੀਡੀਓ ਵਾਇਰਲ ਹੁੰਦੀ ਪਈ ਏ। ਮਹਿਰਾਜ ਪਿੰਡ ਏ, ਮੇਰਾ ਖਿਆਲ ਇੱਧਰ ਮੋਗੇ ਸਾਈਡ ਲਿਆ, ਤੇ ਉੱਥੋਂ ਦਾ ਇੱਕ ਜਗਤਾਰ ਸਿੰਘ ਏ ਮੁੰਡਾ, ਤਾਂ ਉਹਦੀ ਘਰ ਵਾਲੀ ਨੇ ਜਿੰਦੇ ਨੂੰ ਜਿਉਂਦੇ ਨੂੰ ਕਾਰ ਦੇ ਵਿੱਚ ਅੱਗ ਲਾ ਕੇ ਸਾੜ ਦਿੱਤਾ, ਆਸ਼ਕ ਦੇ ਮਗਰ ਲਾ ਕੇ। ਆਸ਼ਕ ਵੀ ਕੌਣ ਏ? ਪਿੰਡ ਦਾ ਭਰਾ, ਪਿੰਡ ਦਾ ਭਰਾ ਕਿ ਚਾਚਿਆਂ ਤਾਇਆਂ ਦੇ ਵਿੱਚੋਂ। ਦੇਖੋ ਕੈਸਾ ਕਲਯੁੱਗ ਆ ਗਿਆ। ਆਸ਼ਕ ਉਹ ਜਿਹੜਾ ਚਾਚਿਆਂ ਤਾਇਆਂ ਦਾ, ਕਿ ਜਿਹੜੇ ਕਿਸੇ ਦਿਨ ਚਾਚਿਆਂ ਤਾਇਆਂ ਦੇ ਭਰਾ ਸਾਹ ਨਾਲ ਸਾਹ ਲੈਂਦੇ ਹੁੰਦੇ ਸੀ, ਤੇ ਉਸ ਚਾਚੇ ਤਾਏ ਦੇ ਭਰਾ ਦੇ ਨਾਲ ਆਸ਼ਕ ਇਸ਼ਕ ਦੇ ਵਿੱਚ ਅੰਨੀ ਹੋਈ ਨੇ ਜਿੰਦਾ ਜਿਉਂਦਾ ਆਪਦੇ ਘਰ ਵਾਲੇ ਨੂੰ ਅੱਗ ਲਾ ਕੇ ਸਾੜ ਦਿੱਤਾ। ਤਾਂ ਬਾਕੀ ਵੇਖੋ, ਇਸੇ ਔਰਤ ਨੇ ਇੱਕ ਪਹਿਲੋਂ ਆਪਦੀ ਸੱਸ ਸਾੜੀ ਸੀ, ਸੌਰੀ ਸੱਸ ਨਹੀਂ ਸੱਸ ਮਾਰੀ ਸੀ। ਕਿ ਆ ਹੁਣ ਮੈਂ ਇੰਟਰਵਿਊ ਸੁਣਦਾ ਪਿਆ ਸੀ, ਤਾਂ ਉਹਦੇ ਵਿੱਚ ਸੱਸ ਕਿਵੇਂ ਮਾਰੀ ਵੀ ਪ੍ਰੈਸ ਕੱਪੜੇ ਕਰਦੀ ਵੀ, ਤੇ ਕੱਪੜੇ ਪ੍ਰੈਸ ਕਰਦਿਆਂ ਕਰਦਿਆਂ ਤੇ ਉਹਨੂੰ ਲਾਈਟ ਲੱਗ ਗਈ ਤੇ ਉਹ ਮੌਤ ਹੋ ਗਈ। ਕਿਉਂਕਿ ਜਿਹੜੀ ਇਹ ਔਰਤ ਏ, ਇਹ ਔਰਤ ਇਹੋ ਜਿਹੀ ਔਰਤ ਜਦੋਂ ਵਿਆਹ ਤੋਂ ਪਹਿਲੋਂ ਹੀ ਇੱਦਾਂ ਦੀਆਂ ਹੱਦਾਂ ਪਾਰ ਟੱਪੀ ਹੋਵੇਗੀ, ਤੇ ਜਿਹੜੀ ਸੱਸ ਏ, ਕਿਉਂ ਜਨਾਨੀ ਜਾਤ ਨੂੰ ਜਨਾਨੀ ਦਾ ਪਤਾ ਮਿੰਟੋ ਮਿੰਟੀ ਲੱਗ ਜਾਂਦਾ। ਤਾਂ ਸੱਸ ਨੂੰ ਪਤਾ ਲੱਗ ਗਿਆ, ਉਹਨੇ ਸੋਚਿਆ ਵੀ ਸੱਸ ਨੂੰ ਵਿੱਚੋਂ ਰਾਹ ਦਾ ਰੋੜਾ ਪਾਸੇ ਕਰੀਏ ਤਾਂ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਗੱਡੀ ਚਾੜੀਏ। ਤੇ ਸੱਸ ਨੂੰ ਵੇਖੋ ਕਿੰਨੀ ਜਨਾਨੀ ਸ਼ੈਤਾਨ ਤੇ ਕਿੰਨੀ ਜਨਾਨੀ ਬੇਡਰ, ਤਾਂ ਸੱਸ ਨੂੰ ਪ੍ਰੈਸ ਲਾ ਕੇ ਮੌਤ ਕਰ ਦਿੱਤੀ ਵੀ ਪ੍ਰੈਸ ਕਰਦੀ ਦੀ ਮੌਤ ਹੋ ਗਈ। ਹਲਕੇ ਕਿ ਜਿਹੜੀਆਂ ਉਹ ਔਰਤਾਂ ਨੇ, ਪਿੰਡ ਦੀ ਪੰਚਾਇਤ, ਨਗਰ, ਸਾਰੀਆਂ ਮਾਤਾ ਭੈਣਾਂ ਧੀਆਂ ਇਹ ਗੱਲਾਂ ਦੀਆਂ ਪਈਆਂ ਨੇ ਕਿ ਉਹ ਮਾਤਾ ਕਦੇ ਵੀ ਪ੍ਰੈਸ ਕੀਤੇ ਕੱਪੜੇ ਪਾਉਂਦੀ ਨਹੀਂ ਸੀ। ਸ਼ੱਕ ਤਾਂ ਉਦੋਂ ਹੀ ਪੈ ਗਿਆ, ਸ਼ੱਕ ਤਾਂ ਉਦੋਂ ਹੀ ਪੈ ਗਿਆ। ਪਰ ਉਦੋਂ ਸੋਚਿਆ ਵੀ ਇਕੱਲਾ ਹੀ ਇਕੱਲਾ ਮਾਂ ਪਿਓ ਦਾ ਪੁੱਤਰ ਹੈ, ਪਿਓ ਵੀ ਹੈ ਨਹੀਂ, ਮਾਂ ਵੀ ਹੈ ਨਹੀਂ। ਮਾਂ ਪਿਓ ਪਹਿਲੋਂ ਮਰ ਗਿਆ ਨਿੱਕੇ ਹੁੰਦੇ ਦਾ ਜਗਤਾਰ ਸਿੰਘ ਦਾ, ਤੇ ਮਾਂ ਵੀ ਮਰ ਗਈ, ਤੇ ਪਰਿਵਾਰ ਰੋਜੇਗਾ ਤੇ ਚਲੋ। ਤੇ ਜੇ ਉਦੋਂ ਹੀ ਇਹੋ ਜਿਹੀ ਔਰਤ ਨੂੰ ਫੜਾ ਕੇ ਅੰਦਰ ਦਿੱਤਾ ਹੁੰਦਾ, ਔਰਤ ਨੂੰ ਫੜਾ ਕੇ ਅੰਦਰ ਦਿੱਤਾ ਹੁੰਦਾ, ਤਾਂ ਅੱਜ ਜਗਤਾਰ ਸਿੰਘ ਨੂੰ ਬੱਕਰੇ ਦਾ ਬਲੀ ਨਹੀਂ ਬਣਨਾ ਪੈਣਾ ਸੀ, ਜਿਹੜਾ ਜਿਉਂਦਾ ਅੱਗ ਲਾ ਕੇ ਸਾੜਿਆ ਗਿਆ, ਅੱਗ ਲਾ ਕੇ ਨਹੀਂ ਸਾੜਿਆ ਜਾਣਾ ਸੀ। ਇਹ ਆ ਔਰਤ ਜਾਤ ਦੀ ਕਰਤੂਤ। ਦੂਜੀ ਇੱਕ ਦੇਖੋ, ਮੈਂ ਕਿੰਨੀ ਕਿੰਨੀ ਵੱਡੀ ਬੇਦਰਦੀ, ਬੇ ਬੇਡਰ ਵਾਕਿਆ ਜੇ ਉੱਥੇ ਕੈਮਰੇ ਨਾ ਹੁੰਦੇ ਤੇ ਹੋ ਸਕਦਾ ਹੈ ਉਹਦਾ ਪਤਾ ਨਾ ਲੱਗਦਾ। ਕਾਰਨ ਕਿਉਂਕਿ ਕਾਰਾਂ ਨੂੰ ਅੱਗ ਲੱਗ ਜਾਂਦੀ। ਵੇਖੋ ਵਿਉਂਤ ਕਿੱਡੀ ਬਣਾਈ ਵੀ ਕਾਰ ਨੂੰ ਅੱਗ ਲਾ ਦਿਆਂਗੇ ਤੇ ਕਾਰ ਦਾ ਲੋਕ ਕਹਿ ਦੇਣਗੇ ਵੀ ਵਾਕਿਆ ਕਾਰ ਨੂੰ ਅੱਗ ਲੱਗ ਗਈ ਤੇ ਮੌਤ ਹੋ ਗਈ। ਪਰ ਇੱਕ ਔਰਤਾਂ ਨੂੰ ਇੱਕ ਬੇਨਤੀ ਏ, ਮੈਂ ਸਾਰੀਆਂ ਨੂੰ ਇੱਕੋ ਜਿਹੀਆਂ ਨਹੀਂ ਗਿਣਦਾ, ਜਿਹੜੀ ਵੀ ਔਰਤ ਦਾ ਕੋਈ ਵੀ ਕਿਸੇ ਬੰਦੇ ਨਾਲ ਕੋਈ ਰਿਲੇਸ਼ਨ ਹੈ ਜਾਂ ਕੁਛ ਵੀ ਹੈ, ਜੇ ਉਹ ਇਸ ਰਿਲੇਸ਼ਨ ਦੇ ਵਿੱਚ ਆ ਕੇ ਤੇ ਆਪਦੇ ਬੰਦੇ ਨੂੰ ਔਰਤ ਮਾਰਦੀ ਏ ਜਾਂ ਬੰਦਾ ਆਪਦੀ ਔਰਤ ਨੂੰ ਮਾਰਦਾ ਤੇ ਬੰਦੇ ਦੇ ਬੱਚੇ ਦਾ ਪਾਪ ਕਦੇ ਵੀ ਗੁੱਝਾ ਨਹੀਂ ਜੇ ਰਹਿੰਦਾ। ਇਹ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਲਿਖਿਆ ਜੇ, ਇਹ ਪਾਪ ਸੌ ਸਾਲ ਤੱਕ ਵੀ ਉੱਗੜ ਆਉਂਦਾ ਜੇ, ਇਹ ਆਪਦੇ ਮਨ ਚੋਂ ਕੱਢ ਦਿਆ ਜੀ। ਜਿਹੜਾ ਸੱਸ ਦਾ ਪਾਪ ਸੀ ਨਾ, ਉਹ ਵੀ ਨਿਕਲ ਆਇਆ। ਤਾਂ ਹੁਣ ਪਿੰਡ ਪਿੰਡ ਦੀ ਮੰਗ ਆ ਵੀ ਉਸ ਔਰਤ ਨੂੰ ਉੱਥੇ ਅੱਗ ਲਾਈ ਜੇ ਜਿੱਥੇ ਸਾਡੇ ਉਹਨੂੰ ਅੱਗ ਲਾਈ ਸੀ, ਉੱਥੇ ਉਹਨੂੰ ਵੀ ਅੱਗ ਲਾਈ ਜੇ, ਉਸੇ ਤਰ੍ਹਾਂ ਕਾਰ 'ਚ ਉਹਨਾਂ ਤਿੰਨਾਂ ਨੂੰ ਅੱਗ ਲਾਈ ਜੇ। ਤੇ ਸਭ ਤੋਂ ਵੱਡੀ ਵੇਖੋ, ਸੱਕਾ ਪਿੰਡ ਦੇ ਵਿੱਚੋਂ ਸ਼ਰੀਕਾ ਚਾਚਿਆਂ ਤਾਇਆਂ ਦਾ ਪੁੱਤਰ ਜਿਹਦੇ ਨਾਲ ਰਿਲੇਸ਼ਨ ਸੀ, ਇੱਕ ਨਹੀਂ ਦੋ ਬੰਦਿਆਂ ਨਾਲ। ਤਾਂ ਜਦੋਂ ਔਰਤ ਜਾਤ ਇਹ ਹੱਦਾਂ ਪਾਰ ਕਰ ਜਾਂਦੀ ਹੈ ਨਾ ਇੱਕ ਤੋਂ ਦੋ ਬੰਦਿਆਂ ਨਾਲ, ਉਦੋਂ ਬਸ ਇਹਨੂੰ ਇੱਕੋ ਹੀ ਬੇਨਤੀ ਏ ਵੀ ਇਹਨੂੰ ਹੱਥ ਜੋੜ ਦੇਵੇ, ਉਦੋਂ ਪਿੱਛੇ ਫਿਰ ਇਹ ਕੰਟਰੋਲ ਨਹੀਂ ਹੋ ਸਕਦੀ। ਕਾਰਨ ਕੀ? ਕਾਰਨ ਇਹ ਹੁੰਦਾ ਵੀ ਜਿਹੜਾ ਦੂਜਾ ਬੰਦਾ ਹੁੰਦਾ ਨਾ, ਉਹ ਇਹ ਮੱਤ ਦੇਗਾ ਵੀ ਤੂੰ ਮੇਰੇ ਮੇਰੇ ਆ ਜਾ ਤੇ ਤੂੰ ਮੇਰੇ ਘਰੇ ਵਸ ਜਾ ਤੇ ਮੇਰੇ ਉਹ ਕਰਦੇ। ਉਦੋਂ ਪਿੱਛੇ ਫਿਰ ਉਹ ਤੁਹਾਡੀ ਕਦੇ ਵੀ ਨਹੀਂ ਬਣੇਗੀ, ਆਦਮੀ ਦੀ ਕਦੇ ਵੀ ਨਹੀਂ ਬਣੇਗੀ। ਆ ਪਿੱਛੇ ਜੇ ਇੱਕ ਤੁਸੀਂ ਵੀਡੀਓ ਵਾਇਰਲ ਹੋਈ ਸੁਣੀ ਹੋਣੀ, ਉਹ ਆਂਦੀ ਵੀ ਮੈਂ ਫੌਜੀ ਦੇ ਘਰ ਵਾਲੀ ਆ, ਫੌਜੀ ਦੇ ਵੀ ਫੌਜੀ ਨੂੰ ਫੌਜੀ ਫੌਜੀ ਦਾ ਨਾਂ ਲੈਂਦੀ ਵੀ ਫੌਜੀ ਨਹੀਂ ਡਿਊਟੀ ਲਵਾ ਕਿਤੇ ਤੇ ਫਿਰ ਮੈਂ ਜਦੋਂ ਮਰਜ਼ੀ ਆ ਜਾਵਾਂਗੀ। ਸਰਪੰਚ ਨਾਲ ਵੀਡੀਓ ਵਾਇਰਲ ਹੋਈ ਸੀ। ਜਦੋਂ ਇਹੋ ਜਿਹੀਆਂ ਔਰਤਾਂ ਨੂੰ ਇਹ ਸ਼ਰਮ ਹੋਣੀ ਚਾਹੀਦੀ, ਇੱਕ ਫੌਜੀ ਫੌਜ ਦੇ ਵਿੱਚੋਂ ਜੰਗ ਜਿੱਤ ਕੇ ਕੰਮ ਕਰਕੇ ਆਉਂਦਾ ਤੇ ਔਰਤ ਇਹਦੀਆਂ ਵੱਡੀਆਂ ਗੰਦੀਆਂ ਹਰਕਤਾਂ ਕਰੇ ਤੇ ਲੱਖ ਦੀ ਲਾਹਨਤ ਤੇ ਮਰ ਜਾਣਾ ਚਾਹੀਦਾ। ਇਹ ਔਰਤਾਂ ਨੂੰ ਬੇਨਤੀ ਏ, ਚੰਦ ਮਿੰਟ ਦਾ ਸਵਾਦ ਇਹ ਜੇਲ੍ਹ ਦੀਆਂ ਸਲਾਖਾਂ ਪਿੱਛੇ, ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਬਾਹਰ ਨਹੀਂ ਆਉਂਦੇ, ਸਾਰੀ ਜ਼ਿੰਦਗੀ ਬਾਹਰ ਨਹੀਂ ਆਉਂਦੇ ਹੁਣ ਉਹ। ਕਾਰਨ ਤੇ ਜਿਹੜੇ ਬੰਦੇ ਇਹ ਔਰਤ ਦੇ ਮਗਰ ਲੱਗ ਕੇ ਬੰਦੇ ਨੂੰ ਮਾਰ ਕੇ ਬੰਦੇ ਦਾ ਕਤਲ ਕਰਦੇ ਵੀ ਮੇਰੇ ਘਰੇ ਵਸ ਜੇਗੀ, ਉਹ ਵੀ ਇਹ ਮਨ ਦੇ ਵਿੱਚੋਂ ਕੱਢ ਦੇਣ। ਕਦੇ ਵੀ ਇਹੋ ਜਿਹੀ ਹਰਕਤ ਨਹੀਂ ਕਰਨੀ ਚਾਹੀਦੀ। ਆਪਾਂ ਇੱਕ ਖੱਚ ਦੇ ਕੰਮ ਦੀ ਖਾਤਰ ਕਿਸੇ ਬੰਦੇ ਦੀ ਆਪਾਂ ਜਾਨ ਲੈਂਦੇ ਹਾਂ, ਇਦੂ ਉੱਤੇ ਵੱਡਾ ਜ਼ੁਲਮ ਨਹੀਂ ਜੇ ਕਿਤੇ ਵੀ ਹੈਗਾ। ਤੇ ਇਦੂ ਉੱਤੇ ਵੱਡਾ ਹੁਣ ਪਾਪ ਵੀ ਕਿਤੇ ਨਹੀਂ ਵੀ ਜਿਹੜਾ ਜਿਉਂਦਾ ਬੰਦਾ ਦਵਾਈ ਪਾ ਕੇ ਤੇ ਉਹਨੂੰ ਅੱਗ ਲਾਉਣੀ। ਯਾਰ ਤੈਨੂੰ ਸਿਹਰਿਆਂ ਨਾਲ ਵਿਆਹ ਕੇ ਲਿਆਇਆ, ਢੋਲ ਢਮੱਕਿਆਂ ਨਾਲ ਬੱਸਾਂ ਚੱਲਦੀਆਂ ਨੇ, ਜ਼ਮੀਨ ਨੌ ਦਸ ਕਿੱਲੇ ਪੈਲੀ ਠੇਕੇ ਦੇ, ਦੋ ਬੱਚੇ ਨੇ ਤੇਰੇ ਕੋਲ, ਹੋਰ ਤੂੰ ਕੀ ਭਾਲਣੀ? ਜੇ ਤੇਰੇ ਤੋਂ ਨਹੀਂ ਰਿਹਾ ਜਾਂਦਾ, ਤੇਰੇ ਤੋਂ ਨਹੀਂ ਰਿਹਾ ਜਾਂਦਾ ਤੇ ਤੂੰ ਤਲਾਕ ਲੈ ਲਾ। ਪਰ ਕਾਰਨ ਪਤਾ ਕੀ ਸੀ? ਕਾਰਨ ਇਹ ਸੀ ਵੀ ਜਿਹੜੇ ਉਹ ਬੰਦੇ ਸੀ ਉਹਨਾਂ ਦਾ ਇਹ ਇਰਾਦਾ ਸੀ ਵੀ ਅਸੀਂ ਮਾਲਕ ਬਣ ਜਾਂਗੇ ਇਸ ਘਰ ਦੇ, ਇਸ ਘਰ ਦੇ ਅਸੀਂ ਮਾਲਕ ਬਣ ਜਾਂਗੇ, ਵੀ ਜੋ ਵੀ ਗੱਫਾ ਸਾਰਾ ਇਹ ਜਗਤਾਰ ਸਿੰਘ ਦਾ ਅਸੀਂ ਛਕਾਂਗੇ। ਪਰ ਇਹ ਤਾਂ ਨਹੀਂ ਪਤਾ ਵੀ ਉੱਤੇ ਗੁਰੂ ਰਾਮਦਾਸ ਵੀ ਵੇਂਹਦਾ ਪਿਆ, ਗੁਰੂ ਰਾਮਦਾਸ ਵੀ ਵੇਂਹਦਾ ਪਿਆ। ਪਰ ਹੁਣ ਸਾਡੀ ਬੇਨਤੀ ਹੈ ਐਸ ਐਚ ਓ ਨੂੰ, ਡੀ ਐਸ ਪੀ, ਆਈ ਜੀ, ਜਿੰਨੇ ਵੀ ਮੁਲਾਜ਼ਮ ਨੇ, ਮੇਨ ਤਾਂ ਬੇਨਤੀ ਹੈ ਵੀ ਇਹਨੂੰ ਅੱਗ ਲਾਓ, ਉੱਥੇ ਲਿਆ ਕੇ ਉੱਥੇ ਸਾੜੋ। ਸਾਰਾ ਪਿੰਡ ਜਿਹੜਾ ਸਾਰਾ ਨਗਰ ਸਹਿਮਤ ਹੈ ਤੇ ਗੱਲ ਤਾਂ ਬਣਦੀ ਫੇਰ। ਤੇ ਜੇ ਨਹੀਂ ਤਾਂ ਤਿੰਨੇ ਫਾਂਸੀ ਦੇ ਫੰਦੇ ਤੇ ਲੰਮਾ ਟਾਈਮ ਨਹੀਂ ਪੈਣਾ ਚਾਹੀਦਾ, ਇਹ ਛੇਤੀ ਤੋਂ ਛੇਤੀ ਫਾਂਸੀ ਦੇ ਫੰਦੇ ਤੇ ਤਿੰਨੇ ਚੜ੍ਹ ਜਾਣੇ ਚਾਹੀਦੇ ਨੇ। ਕਾਰਨ ਜਿਹੜੇ ਹੁਣ ਬੰਦਿਆਂ ਨੇ ਇਹ ਕਰਤੂਤ ਕੀਤੀ ਏ, ਮੈਂ ਉਹਨਾਂ ਬੰਦਿਆਂ ਨੂੰ ਵੀ ਇਹ ਵਾਰਨ ਕਰ ਦਿਆਂ, ਮੇਰੇ ਵੀਰੋ ਤੁਸੀਂ ਕਰਤੂਤ ਕਰ ਲਈ, ਹੁਣ ਤੁਹਾਡੀਆਂ ਘਰ ਦੀਆਂ ਕੀ ਕਰਨਗੀਆਂ ਦੱਸੋ? ਹੁਣ ਤੁਹਾਡੀਆਂ ਕੀ ਹੁਣ ਮੂੰਹ ਵਿਖਾਉਣ ਜੋਗੇ ਰਹਿ ਜਾਓਗੇ? ਉਹ ਇੱਕ ਜਿਹੜਾ ਚਾਚੇ ਦਾ ਪੁੱਤਰ, ਉਹ ਆਂਹਦੇ ਨੇ ਆਪਦੀ ਘਰ ਦੀ ਨੂੰ ਕੁੱਟਮਾਰ ਕਰਦਾ ਸੀ ਤੇ ਉਹ ਪੇਕਿਆਂ ਦੇ ਸੀ, ਉਹ ਪੇਕਿਆਂ ਦੇ ਸੀ, ਉਹਦਾ ਇਰਾਦਾ ਸੀ ਨਾ ਵੀ ਚੱਲ ਮੇਰੇ ਕੋਲ ਤੇ ਹੈਗੀ ਆ ਇੱਥੇ, ਕੋਈ ਗੱਲ ਨਹੀਂ। ਪਰ ਇਹ ਤਾਂ ਨਹੀਂ ਨਾ ਪਤਾ ਸੀ ਵੀ ਸਾਨੂੰ ਇਹਨੇ ਲੈ ਜਾਣਾ। ਪਰ ਬੰਦੇ ਦਾ ਬੱਚਾ ਮਾਰਨਾ, ਬੰਦੇ ਦਾ ਬੱਚੇ ਨੂੰ ਮਾਰਨਾ ਬੜਾ ਵੱਡਾ ਜ਼ੁਲਮ ਹੈ। ਪਰ ਜਿਹੜੀ ਔਰਤ ਜਾਤ ਹੈ, ਜਦੋਂ ਇਹ ਇਸ਼ਕ 'ਚ ਅੰਨੀ ਹੋ ਜਾਂਦੀ ਹੈ ਨਾ, ਉਦੋਂ ਇਹ ਸਾਰੇ ਜਵਾਕ ਵੀ ਮਾਰ ਦਿੰਦੀ। ਤੇ ਇਸ਼ਕ 'ਚ ਅੰਨੀ ਹੋਈ ਪਾਕਿਸਤਾਨ ਤੋਂ ਇੰਡੀਆ ਆ ਜਾਂਦੀ, ਤੁਹਾਡੇ ਸਾਹਮਣੇ ਵੇਖ ਲਓ, ਨਹੀਂ ਆਈ ਤਾਂ ਉਹ ਜਿਹੜੀ ਇੱਕ ਬੜੀ ਵੀਡੀਓ ਵਾਇਰਲ ਹੁੰਦੀ ਹੁੰਦੀ ਆਈ ਹੈ ਨਾ, ਚਾਰ ਜਵਾਕ ਲੈ ਕੇ ਆਈ ਹੈ। ਇੱਕ ਮੈਂ ਪੱਬ ਖੇਡਦੀ ਸਾਂ, ਅਜੇ ਮਿਲੇ ਵੀ ਨਹੀਂ ਹੋਣੇ, ਜਦੋਂ ਗੱਲਾਂ ਬਾਤਾਂ ਹੋਈਆਂ ਨੇ ਤੇ ਇਸ਼ਕ ਦੇ ਵਿੱਚ ਅੰਨੀ ਹੋਈ ਚਾਰ ਜਵਾਕ ਲੈ ਕੇ ਆ ਗਈ। ਤਾਂ ਇਸ ਕਰਕੇ ਇਹ ਜਿਹੜੀ ਔਰਤ ਔਰਤ ਜਾਤ ਹੈ ਨਾ, ਜਦੋਂ ਇਹ ਚੱਲ ਜਾਂਦੀ ਹੈ ਨਾ, ਜਦੋਂ ਇਹਦੀ ਸ਼ਰਮ ਲਹਿ ਜਾਂਦੀ, ਇਹਨੂੰ ਕੋਈ ਮਾਂ ਪਿਓ ਦੀ, ਕੋਈ ਭੈਣ ਭਰਾ ਦੀ, ਕਿਸੇ ਦੀ ਕੋਈ ਇਹਨਾਂ ਨੂੰ ਸ਼ਰਮ ਨਹੀਂ ਰਹਿ ਜਾਂਦੀ। ਫਿਰ ਇਹਨਾਂ ਨੂੰ ਇੱਕੋ ਚੀਜ਼ ਦਿਸੀ ਜਾਂਦੀ, ਬਸ ਉਹ ਹੀ ਦਿਸੀ ਜੇ। ਹੁਣ ਅੰਦਰ ਜਾਣਗੇ, ਹੁਣ ਮਿਲੂ ਕੁਛ? ਕੁਛ ਨਹੀਂ ਮਿਲਣਾ ਅੰਦਰ। ਅੰਦਰ ਪੁਲਿਸ ਵਾਲਿਆਂ ਦੇ ਬੇਇੱਜ਼ਤੀ, ਪੁਲਿਸ ਵਾਲਿਆਂ ਦੀ ਬੇਇੱਜ਼ਤੀ, ਨਾਲ ਇਹਦੇ ਮਾਂ ਪਿਓ ਸੀ ਜਿਹੜੇ, ਉਹ ਵੀ ਮੂੰਹ ਕੱਢਣ ਜੋਗੇ ਨਹੀਂ ਰਹਿ ਗਏ। ਤੇ ਜਿਹੜੇ ਬੰਦੇ ਅੰਦਰ ਗਏ, ਜਿਹੜੇ ਬੰਦੇ ਅੰਦਰ ਨਾਲ ਕਰਤੂਤ ਕਰਕੇ ਗਏ ਨੇ, ਤੇ ਜਿਹੜੇ ਅੰਦਰ ਅਸਲ ਬੰਦੇ ਹੋਏ, ਜਿਹੜੀ ਵੀ ਇਹਨਾਂ ਨੂੰ ਜੇਲ੍ਹ 'ਚ ਦਿੱਤਾ ਹੋਇਆ, ਜਿਹੜੇ ਅਸਲ ਬੰਦੇ ਹੋਏ ਉਹ ਕੁੱਟ-ਕੁੱਟ ਕੇ ਇਹਨਾਂ ਦਾ ਅੰਦਰ ਮੂਤ ਕੱਢ ਦੇਣਗੇ। ਕਿਉਂ? ਅੰਦਰ ਇਹੋ ਜਿਹੇ ਬੰਦੇ ਨੂੰ ਬੜਾ ਵੱਡਾ ਪਾਪੀ ਗਿਣਦੇ ਨੇ ਵੀ ਜੇ ਕੰਮ ਕਰਨਾ ਤਾਂ ਚੱਜ ਦਾ ਕਰੇ, ਇਹ ਕਿਹੜਾ ਕੰਮਾਂ 'ਚੋਂ ਕੰਮ ਕਰਕੇ ਆ। ਪਰ ਜਿਹੜਾ ਬੰਦਾ ਇਹੋ ਜਿਹੀ ਕਰਤੂਤ ਕਰਦਾ ਨਾ, ਇੱਕ ਔਰਤ ਦੇ ਮਗਰ ਲੱਗ ਕੇ ਤੇ ਉਹਦੇ ਘਰ ਵਾਲੇ ਦਾ ਕਤਲ ਕਰਦਾ ਜਾਂ ਉਹਦੇ ਬੱਚੇ ਦਾ ਕਤਲ ਕਰਦਾ ਜਾਂ ਕੁਛ ਵੀ ਕਰਦਾ, ਇਹ ਇਹਦੇ ਉੱਤੇ ਵੱਡਾ ਜ਼ੁਲਮ ਕੋਣੀ। ਤੇ ਔਰਤ ਜਾਤ ਨੂੰ ਵੀ ਇਹ ਥੋੜ੍ਹੀ ਘਣੀ ਸੋਚਣਾ ਚਾਹੀਦਾ ਵੀ ਮੈਂ ਕੀ ਕਰਨ ਲੱਗੀ ਹਾਂ, ਕੁਛ ਨਹੀਂ ਪਿਆ ਇਹਨਾਂ ਕੰਮਾਂ ਦੇ ਵਿੱਚ। ਵੀ ਮੈਂ ਇੱਕ ਆਪਦੇ ਇੱਕ ਪਤੀ ਨੂੰ ਜਿਹਨੇ ਮੇਰੇ ਮਾਂ ਪਿਓ ਨੇ ਮੇਰਾ ਵਣਜ ਕੀਤਾ, ਨਹੀਂ ਤੇਰਾ ਘਰ ਪੂਰਾ ਹੁੰਦਾ, ਤੇਰੀ ਹਵਸ਼ ਨਹੀਂ ਪੂਰੀ ਹੁੰਦੀ, ਤੇ ਘਰ ਵਾਲੇ ਨੂੰ ਦਵਾਈ ਦਵਾ, ਨਹੀਂ ਪੂਰੀ ਹੁੰਦੀ ਤੇ ਤਲਾਕ ਲੈ ਲਾ, ਤਲਾਕ ਲੈ ਕੇ ਚਲੀ ਜਾ ਉਹਦੇ ਘਰੇ ਚਲੀ ਜਾ, ਉਹਦੇ ਘਰ ਚਲੀ ਜਾ ਤਲਾਕ। ਬਾਕੀ ਜਿਹੜੀਆਂ ਤਲਾਕ ਲੈ ਕੇ ਗਈਆਂ ਨੇ ਨਾ, ਉਹ ਰੋਂਦੀਆਂ ਹੀ ਫਿਰਦੀਆਂ ਨੇ। ਜਿਹੜੀ ਜਨਾਨੀ ਔਰਤ ਜਾਤ ਇੱਥੋਂ ਤੱਕ ਇੰਨੀ ਐਸ਼ ਲੈਂਦੀ, ਬੱਸਾਂ ਚੱਲਦੀਆਂ ਹੋਣ ਸਕੂਲੇ, ਤਾਂ ਦੋ ਬੱਚੇ ਹੋਣ, ਬੱਚੇ ਸਵੇਰੇ ਉਹ ਜਗਤਾਰ ਸਿੰਘ ਨਾਲ ਲੈ ਜਾਂਦਾ ਹੋਵੇ ਤੇ ਸਾਰਾ ਦਿਨ ਵਿਹਲੀ, ਫਿਰ ਇਸੇ ਕੰਮ ਦੇ ਸੀ ਡੁੱਗ ਡੁੱਗ ਤੇ ਸਾਰਾ ਦਿਨ ਫਿਰ ਡੁੱਗ ਡੁੱਗ ਹੀ ਪਿੱਛੋਂ ਕਰੀ ਜਾਂਦੀ ਸੀ, ਸੱਦ ਲੈਂਦੀ ਹੋਣੀ ਘਰੇ ਸੱਦ ਕੇ ਇਹ ਰਾਹ ਦਾ ਰੋੜਾ ਆਂਹਦੀ ਹੋਣਾ ਬਣਦਾ ਤੈਨੂੰ ਢਾਈਏ। ਇਹਦੂ ਉੱਤੇ ਵੱਡਾ ਜ਼ੁਲਮ ਨਹੀਂ। ਇਹਨੂੰ ਕੀੜੇ ਪੈਣਗੇ, ਇਸ ਔਰਤ ਨੂੰ ਵੀ ਕੀੜੇ ਪੈਣਗੇ। ਜਿਹੜੇ ਬੰਦੇ ਨੇ ਇਹ ਵੀ ਸਾਰੀ ਜ਼ਿੰਦਗੀ ਰੋਲ ਰੋਲ ਕੇ ਮਰਨਗੇ ਜੇ ਨਾ ਮਰੇ ਤੇ ਕਹਿ ਦਿਆ ਜੀ। ਇਹਨਾਂ ਨੂੰ ਪੁਲਿਸ ਨੇ, ਮੁਲਾਜ਼ਮਾਂ ਨੇ, ਅੰਦਰ ਜਿਹੜੇ ਬੰਦੇ ਨੇ, ਇਹਨਾਂ ਨੂੰ ਢੋਈ ਨਹੀਂ ਮਿਲਣੀ ਮਾਸਾ ਜਿੰਨੀ ਵੀ। ਯਾਰ ਬੰਦੇ ਦਾ ਬੱਚਾ ਮਾਰਨਾ, ਜਿਉਂਦਾ ਸਾੜਨਾ ਕਿੱਡਾ ਵੱਡਾ ਜ਼ੁਲਮ ਹੈ। ਜਦੋਂ ਉਹਨੂੰ ਅੱਗ ਲਾਈ ਹੋਵੇਗੀ, ਜਦੋਂ ਉਹਨੂੰ ਸਾੜਿਆ ਹੋਵੇਗਾ ਤੇ ਉਦੋਂ ਕੀ ਬਣਿਆ ਹੋਵੇਗਾ। ਵੇਖੋ ਇਹ ਜਨਾਨੀ ਕਿੱਡੀ ਵੱਡੀ ਵਿਉਂਤ ਏ, ਪਹਿਲੋਂ ਸੱਸ ਮਾਰੀ ਪ੍ਰੈਸ ਨਾਲ ਤੇ ਬੰਦੇ ਨੂੰ ਦਵਾਈ ਦੇ ਕੇ ਵੀ ਸਾਡਾ ਕੱਲ੍ਹ ਨੂੰ ਨਾਂ ਨਾ ਲੱਗੇਗਾ। ਬਹੁਤ ਵੱਡਾ ਜ਼ੁਲਮ ਹੈ। ਤੇਰਾ ਭਲਾ ਹੋ ਜੇ ਤੇਰਾ, ਤੈਨੂੰ ਮਹਾਰਾਜ, ਤੈਨੂੰ ਸੱਚੇ ਪਾਤਸ਼ਾਹ ਤੁਹਾਨੂੰ ਕਿਤੇ ਇਹੋ ਜਿਹਾ ਅਟੈਕ ਨਾ ਹੋਵੇ ਕਿ ਅਟੈਕ ਹੋ ਜੇ ਤੇ ਉਹਦਾ ਕੰਮ ਨਿਬੜ ਗਿਆ ਨਾ, ਕਿਤੇ ਫਾਂਸੀ ਦੇ ਫੰਦੇ ਤੇ ਤੁਹਾਨੂੰ ਗੁਰੂ ਰਾਮਦਾਸ ਚੜਾਵੇ ਤੁਹਾਨੂੰ ਤਿੰਨਾਂ ਨੂੰ, ਜਿਵੇਂ ਤੁਸੀਂ ਉਹਨੂੰ ਗਰੀਬ ਨੂੰ ਮਾਰਿਆ ਤੜਫਾ ਤੜਫਾ ਕੇ। ਕਿਤੇ ਅੱਗ ਲੱਗ ਜੇ, ਕਿਤੇ ਮਾੜਾ ਜਿਹਾ ਸੇਕ ਉਂਗਲ ਨੂੰ ਪੈ ਜੇ ਤੇ ਆਪਾਂ ਕਿੰਨਾ ਤੜਫਣੇ ਆ, ਤੜਫਣੇ ਆ ਨਾ। ਤੇ ਧੰਨ ਤਾਂ ਉਹ ਬੰਦਾ ਸੀ, ਜੇ ਪਿੰਡ ਵਾਲੇ ਉੱਤਾ ਨਾ ਕਰਦੇ, ਉੱਤਾ ਨਾ ਕਰਦੇ, ਅਜੇ ਜੇ ਫਰਵੇਜ ਵੀ ਕਰ ਲੈਂਦੀ ਨਾ, ਫਰਵੇਜ ਵੀ ਕੋਈ ਛੇ ਮਹੀਨੇ ਕਰ ਲੈਂਦੀ ਤੇ ਫੇਰ ਵੀ ਕੋਈ ਨਹੀਂ ਨੱਪਿਆ ਕੁੱਟਿਆ ਜਾਂਦਾ। ਪਰ ਬੱਚੇ ਬੰਦੇ ਦਾ, ਮੇਰੀ ਜਿਹੜਾ ਜਿਹੜਾ ਬੰਦਾ ਵੀਡੀਓ ਸੁਣਦਾ ਹੋਵੇ, ਜੇ ਤੁਸੀਂ ਇਹਨਾਂ ਕੰਮਾਂ ਦੇ ਮਗਰ, ਔਰਤ ਦੇ ਮਗਰ ਲੱਗ ਕੇ ਕਿਸੇ ਬੰਦੇ ਔਰਤ ਦਾ ਬੰਦਾ ਮਾਰਦੇ ਜੀ ਜਾਂ ਔਰਤ ਬੰਦਾ ਮਾਰਦੀ, ਉਹਨੂੰ ਜੇਲ੍ਹ 'ਚ ਜਾਣਾ ਪੈ ਗਿਆ ਇੱਕ ਦਿਨ, ਉਹ ਮਨ 'ਚੋਂ ਕੱਢ ਦੇਵੇ। ਉਸ ਬੰਦੇ ਨੇ ਤਾਂ ਨਹੀਂ ਆਉਣਾ ਜੋ ਮਨ 'ਚੋਂ ਕੱਢ ਦੇਵੇ ਵੀ ਮੈਂ ਇੱਛਾ ਲੁੱਟਾਂਗੀ, ਬੁੱਲੇ ਲੁੱਟਾਂਗੀ, ਨਹੀਂ ਲੁੱਟੇ ਜਾਣੇ। ਗੁਰੂ ਰਾਮਦਾਸ ਜਿਹੜਾ ਨਾ, ਬੰਦੇ ਦਾ ਬੱਚਾ ਸਭ ਤੋਂ ਔਖਾ ਪਲਦਾ, ਸੌਖਾ ਨਹੀਂ ਪਲਦਾ। ਪਰ ਜਦੋਂ ਇਹ ਇਸ਼ਕ 'ਚ ਅੰਨੀ ਹੋ ਜਾਂਦੀ, ਸੱਤ ਸਮੁੰਦਰ ਪਾਰ ਕਰ ਜਾਂਦੀ ਹੈ। ਇਹ ਫਿਰ ਕੁੱਤਾ ਵੀ ਨਹੀਂ ਛੱਡਦੀ। ਜਿਹੜੀਆਂ ਸਾਰੀਆਂ ਤਾਂ ਇੱਕੋ ਜਿਹੀਆਂ ਨਹੀਂ, ਪਰ ਜਿਹੜੀ ਚੱਲ ਜਾਂਦੀ ਹੈ ਨਾ, ਉਹ ਫਿਰ ਕੁੱਤਾ ਵੀ ਨਹੀਂ ਛੱਡਦੀ। ਉਹ ਹਾਲਾਤ ਇਹ ਕੁੱਤਿਆਂ ਨਾਲੋਂ ਵੀ ਭੈੜੀ ਹੋ ਗਈ। ਮਹਾਰਾਜ ਗੁਰੂ ਰਾਮਦਾਸ ਨੇ, ਬਾਬੇ ਨਾਨਕ ਨੇ ਵਾਕਿਆ ਉਹਨਾਂ ਦੀਆਂ ਗੱਲਾਂ ਨੇ ਕਿਤੇ ਸੌ ਸਾਗੀ ਪੜ੍ਹ ਕੇ ਵੇਖਿਆ ਜੀ। ਉਹਨਾਂ ਕਿਹਾ ਕਲਯੁੱਗ ਆਜੂ ਕੀ, ਉਹਨੇ ਕਿਹਾ ਕੁਆਰੀ ਵਰ ਮੰਗੇਗੀ। ਅੱਜ ਉਹ ਗੱਲ ਹੋ ਗਈ, ਕੁਆਰੀਆਂ ਆਂਦੀਆਂ ਸੀ ਇਹਦੇ ਨਾਲ ਵਿਆਹ ਕਰਾਉਣਾ ਹੀ, ਪਿਓ ਦੇ ਸਾਹਮਣੇ ਆਖੀ ਜਾਂਦੀਆਂ ਮੇਰਾ ਇਹਦੇ ਨਾਲ ਰਿਲੇਸ਼ਨ ਸੀ, ਰਿਲੇਸ਼ਨ ਸੀ ਪਿਓ ਦੇ ਸਾਹਮਣੇ, ਭਰਾਵਾਂ ਦੇ ਸਾਹਮਣੇ। ਕਿੱਡੀ ਵੱਡੀ ਗੱਲ ਏ, ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਬਾਕੀ ਉਹਨੇ ਆਖਣਾ ਵੀ ਇੱਕ ਬੰਦਾ ਉਹ ਤਿੰਨ ਜਨਾਨੀਆਂ ਹੋਣਗੀਆਂ, ਤਿੰਨ ਔਰਤਾਂ ਉਹਦੇ ਮਗਰ ਹੋਣਗੀਆਂ, ਬੰਦੇ ਦੇ ਮਗਰ ਮਗਰ ਫਿਰਨਗੀਆਂ। ਔਰਤ ਚੱਲ ਜੇਗੀ, ਔਰਤ ਚੱਲ ਜੇਗੀ, ਮੈਂ ਹੁਣ ਅਗਲਾ ਕੁੱਤੀ ਵਾਲਾ ਲਫ਼ਜ਼ ਨਹੀਂ ਬੋਲਦਾ, ਚੱਲ ਜੇਗੀ। ਉਹਨੇ ਕਿਹਾ ਕੁੱਤੇ ਜਿਹੜੀ ਉਹ ਵੀ ਜਦੋਂ ਗਰਭ ਹੋ ਜੇਗੀ ਤਾਂ ਬੱਚਿਆਂ ਨੂੰ ਆਪਣਾ ਜਨਮ ਦੇ ਦੇਣ ਤੋਂ ਪਹਿਲਾਂ ਕੋਈ ਗਲਤ ਕਰਮ ਨਹੀਂ ਕਰੇਗੀ ਔਰਤ। ਜਦ ਉਹਨੇ ਚੱਲ ਜੇਗੀ। ਵਾਕਿਆ ਇਹੋ ਜਿਹੀਆਂ ਚੱਲ ਗਈਆਂ ਨੇ ਜਿਹੜੀਆਂ ਚਲੀਆਂ ਹੋਈਆਂ ਆਪਦੇ ਬੰਦਿਆਂ ਨੂੰ ਸਾੜਦੀਆਂ ਨੇ। ਤੇ ਜਾਂ ਜਿਹੜੀ ਉਹ ਵੀਡੀਓ ਵਾਇਰਲ ਹੋਈ ਮਜੀਠੇ ਸਾਈਡ ਦੀ, ਜਿਹੜੀ ਆਂਦੀ ਵੀ ਮੇਰੇ ਘਰ ਵਾਲੇ ਨੂੰ ਫੌਜੀ ਤੇ ਉਹਨੂੰ ਡਿਊਟੀ ਲਵਾ ਤੇ ਮੈਂ ਆ ਜਾ ਕਰਾਂਗਾ ਜਦੋਂ ਕਹੇ, ਉਦੋਂ ਮੈਂ ਟਾਈਮ ਕੱਢ ਕੇ ਆ ਜਾ ਕਿ ਲੱਖ ਦੀ ਲਾਹਨਤ ਤੁਹਾਡੇ, ਮਰ ਜਾਓ, ਕੁਛ ਖਾ ਗਏ ਤੂੰ। ਇਹ ਨਹੀਂ ਭਰਿੰਦਾ ਮਨ ਜਿਉਂਦਿਆਂ ਨੂੰ, ਇਹਨਾਂ ਨੂੰ ਜਿਉਂਦਿਆਂ ਨੂੰ ਅੱਗ ਲਾ ਦੇਣੀ ਚਾਹੀਦੀ ਉੱਥੇ। ਇਹਨਾਂ ਨੂੰ ਅੱਗ ਲੱਗੇ ਤੇ ਇਹਨਾਂ ਨੂੰ ਵੇਖ ਕੇ ਲੋਕ ਹਟ ਜਾਣਗੇ, ਜਿਹੜੇ ਹੋਰ ਵੀ ਨੇ ਉਹ ਵੀ ਹਟ ਜਾਣਗੇ। ਅਗਰ ਜੇ ਇਹੋ ਜਿਹੀ ਔਰਤ ਨਾ ਨਾ ਰੁਕਦੀ ਤੇ ਇਹਨੇ ਪਤਾ ਨਹੀਂ ਕਿੰਨਿਆਂ ਨੂੰ ਮੂੰਹ ਪਾ ਦੇਣਾ ਸੀ।
ਇਸ ਕਰਕੇ ਬਹੁਤ ਚੰਗਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਭਰਾ, ਬਹੁਤ ਜ਼ੁਲਮ ਹੋਇਆ ਤੇਰੇ ਨਾਲ, ਬੜਾ ਪਾਪ ਹੋਇਆ, ਬਹੁਤ ਵੱਡਾ ਪਾਪ ਹੋਇਆ, ਅਸੀਂ ਤਾਂ ਹੈਰਾਨ ਹੋ ਗਏ ਹਾਂ।